ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਨੂੰ ਮਨਦੀਪ ਸਿੰਘ ਸ਼ਾਹਪੁਰ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪਾਰਟੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਅਮਨ ਅਰੋੜਾ ਜੀ ਪਾਰਟੀ ਦੀ ਬਿਹਤਰੀ ਲਈ ਦਿਨ ਰਾਤ ਮਿਹਨਤ ਕਰਨਗੇ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ। ਕੈਮਰਾਮੈਨ ਐਸ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਮੈਂ ਮਨਦੀਪ ਸਿੰਘ ਸ਼ਾਹਪੁਰੀ, ਆਪ ਆਗੂ ਵਿਧਾਨ ਸਭਾ ਫਿਲੌਰ ਤੋਂ ਪੰਜਾਬ ਦੇ ਪ੍ਰਧਾਨ ਚੁਣੇ ਗਏ ਅਮਨ ਅਰੋੜਾ ਜੀ ਨੂੰ ਮੈਂ ਉਹਨਾਂ ਦੇ ਲਈ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ, ਜੋ ਕਿ ਪੰਜਾਬ ਦੇ ਵਿੱਚ ਚੱਲ ਰਿਹਾ ਸਿਸਟਮ ਨੂੰ ਸਹੀ ਕਰਨਗੇ। ਜੋ ਪੁਰਾਣੇ ਵਰਕਰ ਨੇ, ਵਰਕਰਾਂ ਦੇ ਲਈ ਉਹ ਨਾਲ ਖੜਨਗੇ। ਜਿਹੜੇ ਪੁਰਾਣੇ ਵਰਕਰ ਉਹਨਾਂ ਨਾਲ ਦਿਨ ਰਾਤ ਮਿਹਨਤ ਕਰਨਗੇ, ਉਹਨਾਂ ਮੋਢਿਆਂ ਮੋਢਾ ਜੋੜਨਗੇ। ਜੋ ਸਾਡੇ ਪਾਰਟੀ ਵਿੱਚ ਥੋੜ੍ਹਾ ਬਹੁਤਾ ਸਿਸਟਮ ਹਿੱਲਿਆ ਆ ਅਤੇ ਉਹ ਉਹਨੂੰ ਸੁਧਾਰੂਗੇ। ਅਸੀਂ ਪੂਰੀ ਆਸ ਕਰਦੇ ਹਾਂ ਅਮਨ ਅਰੋੜਾ ਜੀ ਦੇ ਉੱਤੇ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ।